ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ ਸਰ ਜੀ, ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਜੋ ਫੈਸਲਾ ਕੀਤਾ ਗਿਆ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ, ਉਸ ਕਾਰਨ ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਇਸ ਨਾਲ ਮੁਲਾਜ਼ਮਾਂ ਦੀ ਤਨਖਾਹ ਵਿੱਚ ਕਿੰਨਾ ਵਾਧਾ ਹੋਵੇਗਾ, ਜਾਣਕਾਰੀ ਦਿਓ ਜੀ ਸਾਨੂੰ।
ਪੰਜਾਬ ਤੇ ਹਰਿਆਣਾ ਹਾਈਕੋਰਟ ਨੇ 17 ਸਤੰਬਰ ਨੂੰ ਜੋ ਫੈਸਲਾ ਕੀਤਾ, ਉਸ ਇਹ ਕਹਿ ਦਿੱਤਾ ਵੀ ਜੋ ਡੀਏ ਆ 1/1/2016 ਤੋਂ ਵੀ 119% ਦਿੱਤਾ ਜਾਵੇ। ਕਿਉਂਕਿ ਪੰਜਾਬ ਸਰਕਾਰ ਨੇ ਜੁਲਾਈ 2015 ਤੋਂ ਲੈ ਕੇ 31 ਦਸੰਬਰ 2015 ਜੋ ਡੀਏ ਸੀ 6 ਮਹੀਨੇ ਦਾ, ਉਹ ਪਹਿਲਾਂ 119% ਦਿੱਤਾ ਸੀ। ਜਦੋਂ 1/1/2016 ਤੋਂ ਬਾਅਦ ਜੋ ਪੇ ਫਿਕਸ ਕੀਤੀ ਜਨਵਰੀ 2016 ਤੋਂ, ਉਦੋਂ ਡੀਏ ਤਾਂ 113%। ਜਿਸ ਕਰਕੇ ਮੁਲਾਜ਼ਮ ਕਹਿ ਰਹੇ ਵੀ ਸਾਨੂੰ ਜੋ ਡੀਏ ਆ ਉਹ 119% ਦਿੱਤਾ ਜਾਵੇ, 6% ਵਾਧਾ ਕੀਤਾ ਜਾਵੇ। ਪਰ ਇਸ ਕਰਕੇ ਜੋ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਜਾਂ ਰਿਟਾਇਰਮੈਂਟ ਮੁਲਾਜ਼ਮਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ। 32 ਪਟੀਸ਼ਨਾਂ ਪਾਈਆਂ ਸੀ ਹਾਈ ਕੋਰਟ ਦੇ ਵਿੱਚ। 17 ਸਤੰਬਰ ਨੂੰ ਫੈਸਲਾ ਕੀਤਾ ਗਿਆ ਕਿ ਜੋ 119% ਡੀਏ 1/1/2016 ਤੋਂ ਦਿੱਤਾ ਜਾਵੇ। ਜਿਸ ਕਰਕੇ ਇਹ ਵੀ ਕਹਿ ਦਿੱਤਾ ਹਾਈ ਕੋਰਟ ਨੇ ਵੀ 6 ਮਹੀਨੇ ਦਾ ਜੋ ਏਰੀਅਰ ਆ, ਮਤਲਬ 1/1/2016 ਤੋਂ ਏਰੀਅਰ ਦਿੱਤਾ ਜਾਵੇ, ਇਹ ਕਹਿ ਦਿੱਤਾ ਪੰਜਾਬ ਦੇ ਹਰਿਆਣਾ ਹਾਈ ਕੋਰਟ ਨੇ 4 ਮਹੀਨੇ ਦੇ ਵਿੱਚ ਵਿੱਚ। ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਸਰਕਾਰ ਮੰਨਦੀ ਹੈ, ਨਹੀਂ ਮੰਨਦੀ, ਇਹ ਆਉਣ ਵਾਲਾ ਸਮਾਂ ਦੱਸੂ। ਹਾਂਜੀ ਮੈਡਮ ਜੀ।
ਹਾਂਜੀ, ਕੰਪਿਊਟਰ ਅਧਿਆਪਕਾਂ ਦੀਆਂ ਮੀਟਿੰਗਾਂ ਸਿੱਖਿਆ ਮੰਤਰੀ ਨਾਲ ਹੋਈਆਂ, ਉਸ ਮੀਟਿੰਗ ਦੇ ਵਿੱਚ ਕਿੰਨ੍ਹਾਂ ਮੰਗਾਂ ਤੇ ਵਿਚਾਰ ਕੀਤੀ ਗਈ, ਡਿਟੇਲ ਦੇ ਨਾਲ ਜਾਣਕਾਰੀ ਦਿਓ ਜੀ ਸਾਨੂੰ।
ਕੰਪਿਊਟਰ ਅਧਿਆਪਕ ਨੇ ਜੋ ਮੁੱਖ ਮੰਗ ਸੀ ਵੀ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ, ਛੇਵਾਂ ਪੇ ਕਮਿਸ਼ਨ ਸਾਡੇ ਲਾਗੂ ਕੀਤਾ ਜਾਵੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਈ ਮੀਟਿੰਗਾਂ ਹੋਈਆਂ, ਜਿਸ ਇਹੀ ਮੰਗ ਸੀ ਕਿ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ, ਪਰ ਵਾਰ-ਵਾਰ ਮੀਟਿੰਗਾਂ ਦੇ ਕੇ, ਮੀਟਿੰਗਾਂ ਕਰਕੇ, ਮੀਟਿੰਗਾਂ 'ਚ ਮੰਗਾਂ ਮੰਨ ਕੇ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਜਿਸ ਕਰਕੇ ਕੰਪਿਊਟਰ ਅਧਿਆਪਕਾਂ ਵੱਲੋਂ 1 ਸਤੰਬਰ ਤੋਂ ਲਗਾਤਾਰ ਜੋ ਸੰਗਰੂਰ ਦੇ ਵਿੱਚ ਭੁੱਖ ਹੜਤਾਲ ਰੱਖੀ ਹੋਈ ਆ। ਹੁਣ ਆਉਣ ਵਾਲੀ 28 ਸਤੰਬਰ ਨੂੰ ਜੋ ਕਿ ਭਗਤ ਸਿੰਘ ਦਾ ਜੋ ਪਿੰਡ ਆ ਖਟਕੜ ਕਲਾਂ ਦੇ ਵਿੱਚ ਜਾ ਕੇ ਮਹਾਂਰੈਲੀ ਕੀਤੀ ਜਾਵੇਗੀ। ਹਾਂਜੀ ਮੈਡਮ।
ਹਾਂਜੀ, 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਕਿਹੜੀ ਪੈਨਸ਼ਨ ਸਕੀਮ ਲਾਗੂ ਹੋਣੀ ਚਾਹੀਦੀ ਹੈ?
2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਲਾਗੂ ਹੋਣੀ ਚਾਹੀਦੀ ਸੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ। ਇੱਕ ਪੰਜਾਬ ਸਰਕਾਰ ਨੇ ਲੰਗੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ, ਪਰ ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਗਈ, ਜਿਸ ਕਰਕੇ ਮੁਲਾਜ਼ਮਾਂ ਬਹੁਤ ਰੋਸ ਆ। ਪੁਰਾਣੀ ਪੈਨਸ਼ਨ ਸਕੀਮ ਦਾ ਜੋ ਆਗੂ ਆ ਅਤਿੰਦਰਪਾਲ ਸਿੰਘ ਨੇ ਕਿਹਾ ਕਿ 1, 2 ਤੇ 3 ਅਕਤੂਬਰ ਨੂੰ ਅਸੀਂ ਸੰਗਰੂਰ ਦੇ ਵਿੱਚ ਝੰਡਾ ਮਾਰਚ ਵੀ ਕਰਾਂਗੇ ਤੇ ਪੱਕਾ ਮੋਰਚਾ ਲਾਵਾਂਗੇ, ਜਿਸ ਕਰਕੇ ਪੰਜਾਬ ਦੇ ਕੋਨੇ-ਕੋਨੇ ਤੋਂ ਲੱਖਾਂ ਮੁਲਾਜ਼ਮ ਜੋ 1, 2 ਤੇ 3 ਅਕਤੂਬਰ ਨੂੰ ਸੰਗਰੂਰ ਪਹੁੰਚਣਗੇ। ਹਾਂਜੀ।
ਹਾਂਜੀ, ਪੰਜਾਬ ਸਰਕਾਰ ਦੇ ਮੁਲਾਜ਼ਮ ਕਿੰਨੇ ਪਰਸੈਂਟ ਡੀਏ ਦੀ ਮੰਗ ਕਰ ਰਹੇ ਨੇ?
ਪੰਜਾਬ ਸਰਕਾਰ ਦੇ ਮੁਲਾਜ਼ਮ ਲਗਾਤਾਰ 50% ਡੀਏ ਦੀ ਮੰਗ ਕਰ ਰਹੇ ਹਨ, ਪਰ ਜੋ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ 38% ਆ, ਜੋ ਕੇਂਦਰ ਸਰਕਾਰ ਦੇ ਮੁਲਾਜ਼ਮ ਆ ਉਹਨਾਂ ਦਾ ਡੀਏ 50% ਆ। 12% ਦਾ ਫਰਕ ਆ, ਜਿਸ ਕਰਕੇ ਮੁਲਾਜ਼ਮ ਵਾਰ-ਵਾਰ ਮੰਗ ਕਰ ਰਹੇ ਹਨ। ਜੇਕਰ ਮੁਲਾਜ਼ਮਾਂ ਦਾ ਡੀਏ 38% ਵਧਾ ਕੇ 50% ਕੀਤਾ ਜਾਂਦਾ ਤਾਂ ਹਜ਼ਾਰਾਂ ਰੁਪਈਆ ਹਰ ਮਹੀਨੇ ਮੁਲਾਜ਼ਮ ਤਨਖਾਹ ਵੱਧ ਮਿਲੂਗੀ। ਹਾਂਜੀ।
ਦਿਲਜੀਤ ਦੋਸਾਂਝ ਦੀ ਕਿਸ ਫਿਲਮ ਨੂੰ ਲੈ ਕੇ ਸੈਂਸਰ ਬੋਰਡ ਨੇ ਕਿੰਨੇ ਸੀਨ ਹਟਾਉਣ ਲਈ ਕਿਹਾ?
ਦਿਲਜੀਤ ਦੋਸਾਂਝ ਦੀ ਪੰਜਾਬ 1995 ਫਿਲਮ ਨੂੰ ਲੈ ਕੇ ਜੋ ਸੈਂਸਰ ਬੋਰਡ ਨੇ 120 ਸੀਨ ਹਟਾਉਣ ਕਿਹਾ ਹਨ।
ਹਾਂਜੀ, ਧੰਨਵਾਦ ਸਰ ਜੀ।
Thank you.
ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।